PRTC ਤੇ PUNBUS ਯੂਨੀਅਨ ਦੇ ਵੱਲੋਂ ਸੰਗਰੂਰ ਧਰਨੇ ਦੇ ਐਲਾਨ ਤੋਂ ਸਰਕਾਰ ਘਬਰਾ ਚੁੱਕੀ ਹੈ। ਯੂਨੀਅਨ ਦੇ ਆਗੂਆਂ ਤੇ ਸੰਘਰਸ਼ੀਲ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ, ਜਿੱਥੇ ਵੀ ਇਹੀ ਤਸਵੀਰ ਦੇਖਣ ਨੂੰ ਮਿਲੀ। ਸ਼੍ਰੀ ਮੁਕਤਸਰ ਸਾਹਿਬ ਤੋਂ ਸੂਬਾ ਸਰਪ੍ਰਸਤ ਤੇ ਫਿਰੋਜ਼ਪੁਰ ਤੋਂ ਡੀਪੂ ਪ੍ਰਧਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਕੱਚੇ ਮੁਲਾਜ਼ਮਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ, ਪਰ ਇਹ ਮੀਟਿੰਗ ਬੇਸਿੱਟਾ ਰਹੀ ਸੀ। ਇਸ ਮੀਟਿੰਗ ਦੇ ਵਿੱਚ ਕੋਈ ਵੀ ਮਸਲੇ ਦਾ ਹੱਲ ਨਹੀਂ ਸੀ ਨਿਕਲਿਆ, ਨਾ ਹੀ ਕੋਈ ਨਿਬੜਿਆ। ਟਰਾਂਸਪੋਰਟ ਸਕੱਤਰ ਦੇ ਨਾਲ ਹੋਈ ਬੈਠਕ ਦੇ ਵਿੱਚ ਤਮਾਮ ਮਸਲੇ ਇਸ ਸਭ ਵਿਚਕਾਰ ਵਿਚਾਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਸੀ, ਪਰ ਕੋਈ ਵੀ ਮਸਲੇ ਦਾ ਹੱਲ ਨਹੀਂ ਨਿਕਲਿਆ। ਤੇ ਅੱਜ ਇਸ ਤੋਂ ਬਾਅਦ PRTC ਤੇ PUNBUS ਯੂਨੀਅਨ ਦੇ ਵੱਲੋਂ ਸੀਐਮ ਦੀ ਰਿਹਾਇਸ਼ ਦਾ ਘਿਰਾਓ ਕੀਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ। ਅੱਜ PRTC ਤੇ PUNBUS ਦੀਆਂ ਬੱਸਾਂ ਦਾ ਚੱਕਾ ਜਾਮ ਰਹੇਗਾ। ਵੱਖ-ਵੱਖ ਥਾਵਾਂ ਤੇ ਇਹ ਚੱਕਾ ਜਾਮ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਿੱਧੇ ਤੌਰ ਉੱਤੇ ਤਮਾਮ ਲੋਕਾਂ ਨੂੰ ਸਿੱਧੇ ਤੌਰ ਉੱਤੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਕ ਵੱਡੀ ਸਮੱਸਿਆ ਆਮ ਲੋਕਾਂ ਨੂੰ ਵੱਧ ਹੁੰਦੀ ਹੈ। ਆਮ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਕੀ ਕਸੂਰ ਹੈ ਜੋ ਸਾਨੂੰ ਇਹਨਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਵੀਕਡੇਜ਼ ਨੇ ਤਾਂ ਇਹਨਾਂ ਦਿਨਾਂ ਦੇ ਵਿੱਚ ਲੋਕ ਆਪਣੇ ਕੰਮਾਂ ਕਾਰਾਂ ਤੇ ਵੀ ਜਾਂਦੇ ਨੇ, ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਵੀ ਲੋਕ ਜਿਹੜੇ ਨੇ ਕੰਮ ਤੋਂ ਦੂਸਰੇ ਕੰਮ ਤੱਕ ਜਾਂਦੇ ਨੇ, ਪਰ ਇਸ ਕਰਕੇ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਜ਼ਰੂਰ ਪੈ ਸਕਦਾ ਹੈ। ਤੇ ਅੱਜ PRTC ਤੇ PUNBUS ਯੂਨੀਅਨ ਦੇ ਵੱਲੋਂ ਸੀਐਮ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਣਾ ਹੈ। PRTC PUNBUS ਦੀਆਂ ਬੱਸਾਂ ਦਾ ਚੱਕਾ ਜਾਮ ਰਹੇਗਾ। ਕੱਚੇ ਮੁਲਾਜ਼ਮਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ, ਮੀਟਿੰਗ ਲੰਬੀ ਚੱਲੀ ਵੀ, ਪਰ ਇਹ ਮੀਟਿੰਗ ਬੇਸਿੱਟਾ ਰਹੀ ਤੇ ਹੜਤਾਲ ਇੱਕ ਵਾਰ ਫੇਰ ਤੋਂ ਜਾਰੀ ਹੀ ਰਹੇਗੀ। ਤਾਂ ਵੱਖ-ਵੱਖ ਇਲਾਕੇ ਦੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ ਕਿ ਕੁਝ ਹਾਲਾਤ ਬਣੇ ਹੋਣਗੇ। ਬੀਤੇ ਦਿਨੀ ਕੱਚੇ ਮੁਲਾਜ਼ਮਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਤਾਂ ਹੋਈ ਸੀ, ਉਮੀਦ ਤਾਂ ਬਹੁਤ ਸੀ ਕਿ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲੇਗਾ, ਪਰ ਨਹੀਂ। ਯੂਨੀਅਨ ਦੇ ਸੰਗਰੂਰ ਧਰਨੇ ਦੇ ਐਲਾਨ ਤੋਂ ਬਾਅਦ ਇਹਨਾਂ ਤਮਾਮ ਲੋਕਾਂ ਦਾ ਕਹਿਣਾ ਹੈ, ਮੁਲਾਜ਼ਮਾਂ ਦਾ ਕਹਿਣਾ ਹੈ ਕਿ ਲੱਗਦਾ ਹੈ ਕਿ ਸਰਕਾਰ ਘਬਰਾ ਚੁੱਕੀ ਹੈ, ਜਿਸ ਤੋਂ ਬਾਅਦ ਯੂਨੀਅਨ ਦੇ ਆਗੂਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਡਿਟੇਨ ਵੀ ਕੀਤਾ ਗਿਆ।
ਰੇਸ਼ਮ ਸਿੰਘ ਗਿੱਲ ਸਾਹਿਬ, ਜਿਸ ਤਰੀਕੇ ਦੇ ਨਾਲ ਕੱਲ੍ਹ ਤੁਸੀਂ ਧਰਨਾ ਦੇਣ ਜਾ ਰਹੇ ਸੀ ਤੇ ਉਸ ਤੋਂ ਪਹਿਲਾਂ ਜਿਹੜਾ ਪੰਜਾਬ ਪੁਲਿਸ ਤੁਹਾਡੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਰਹੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਜੀ, ਪੰਜਾਬ ਪੁਲਿਸ, ਪੰਜਾਬ ਸਰਕਾਰ ਜਿਹੜੀ ਉਹ ਕਹਿ ਸਕਦੇ ਆ ਕਿ ਜਿੱਥੇ ਕਹਿੰਦੀ ਸੀ ਕਿ ਅਸੀਂ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ, ਉਹ ਆਮ ਲੋਕਾਂ ਦੇ ਧਰਨਿਆਂ ਤੋਂ ਘਬਰਾਈ ਪਈ ਸਰਕਾਰ। ਸੋ ਮੁਲਾਜ਼ਮ ਤਬਕਾ ਜਿੱਥੇ ਸ਼ਾਂਤਮਈ ਧਰਨਾ ਦੇਣ ਆ ਰਿਹਾ, ਉੱਥੇ ਆਪਣੀ ਮੁੱਖ ਮੰਤਰੀ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਪਰੰਤੂ ਉਹਨਾਂ ਨੂੰ ਪਹਿਲਾਂ ਹੀ ਘਰਾਂ ਦੇ ਵਿੱਚ ਡਿਟੇਨ ਕਰ ਲੈਣਾ ਜਾਂ ਘਰਾਂ ਚੋਂ ਚੁੱਕ ਕੇ ਤੇ ਥਾਣਿਆਂ ਦੇ ਵਿੱਚ ਬੰਦ ਕਰ ਦੇਣਾ, ਇਹ ਕਿਤੇ ਨਾ ਕਿਤੇ ਬਹੁਤ ਹੀ ਨਿੰਦਣਯੋਗ ਘਟਨਾ ਹੈ ਸਰਕਾਰ ਦੀ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਪੁਲਿਸ ਤੰਤਰ ਦੇ ਨਾਲ ਆਮ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਵੇ, ਆਮ ਲੋਕਾਂ ਨੂੰ ਜਿੱਥੇ ਆਮ ਲੋਕ ਬੋਲਣਾ ਚਾਹੁੰਦੇ ਉਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਸੋ ਸਰਕਾਰ ਕਿਤੇ ਨਾ ਕਿਤੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ 4 ਸਾਲ ਤੋਂ ਲੱਗੀ, ਨਾ ਇਹਨਾਂ ਨੇ ਕੋਈ ਸਰਕਾਰੀ ਬੱਸ ਪਾਈ, ਉਲਟਾ ਕਿਲੋਮੀਟਰ ਸਕੀਮ ਪਾ ਕੇ ਸਾਡੇ ਵਿਭਾਗ ਦਾ ਨਿੱਜੀਕਰਨ ਕਰ ਰਹੇ ਆ। ਮੁਲਾਜ਼ਮਾਂ ਨੂੰ ਪਹਿਲਾਂ ਵੀ ਜੇਲ੍ਹਾਂ 'ਚ ਡੱਕਿਆ ਹੋਇਆ, 10 ਸਾਥੀ ਸਾਡੇ ਜੇਲ੍ਹ 'ਚ ਬੰਦ ਨੇ ਸੰਗਰੂਰ।
ਉਹਨਾਂ ਵਾਸਤੇ ਹੀ ਸੰਗਰੂਰ ਵਿਖੇ ਧਰਨਾ ਰੱਖਿਆ, ਜਿਹਦੇ 'ਚ ਮੁੱਖ ਮੰਤਰੀ ਦੀ ਰਿਹਾਇਸ਼ ਤੇ ਸਾਡਾ ਧਰਨਾ ਸੀ, ਉਹ ਦਿੱਤਾ ਜਾਣਾ ਸੀ। ਪਰੰਤੂ ਪੰਜਾਬ ਸਰਕਾਰ ਵੱਲੋਂ ਅਜਿਹੀ ਕਾਰਵਾਈ ਕਰਕੇ ਐਂ ਲੱਗਦਾ ਜਿਵੇਂ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਅਸੀਂ ਇੱਕ ਗੁਲਾਮ ਦੇਸ਼ 'ਚ ਰਹਿੰਦੇ ਹਾਂ, ਸਾਨੂੰ ਬੋਲਣ ਦੀ ਆਜ਼ਾਦੀ ਨਹੀਂ ਗੀ। ਸੋ ਜਿਹੜਾ ਵੀ ਬੋਲੇਗਾ ਉਹਨੂੰ ਪੁਲਿਸ ਤੰਤਰ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸਰਕਾਰ ਤੋਂ। ਸੋ ਅਜਿਹੀਆਂ ਹਰਕਤਾਂ ਜੇ ਸਰਕਾਰ ਲਗਾਤਾਰ ਕਰਦੀ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ, ਮੁਲਾਜ਼ਮ, ਕਿਸਾਨ ਜਥੇਬੰਦੀਆਂ ਕਿਤੇ ਨਾ ਕਿਤੇ ਇਹ ਹੋ ਸਕਦਾ ਵੀ ਇਕੱਠੇ ਹੋ ਕੇ ਵੱਡਾ ਸੰਘਰਸ਼ ਲੜਨ। ਜੇ ਸਰਕਾਰ ਨੇ ਇਹ ਵਧਵੇਂ ਐਕਸ਼ਨ ਦੇ ਵਿੱਚ ਸਾਡੇ ਸਾਥੀ ਜਿਹੜੇ ਡਿਟੇਨ ਕੀਤੇ ਨਾ ਛੱਡੇ, ਤਾਂ ਫਿਰ ਇਹ ਹੋ ਸਕਦਾ ਅਣਮਿੱਥੇ ਸਮੇਂ ਦੀ ਹੜਤਾਲ ਜਾਂ ਇਸ ਤੋਂ ਵਧਵਾਂ ਕੋਈ ਨਾ ਕੋਈ ਅਗਲਾ ਐਕਸ਼ਨ ਲਿਆ ਜਾਏਗਾ। ਵੈਸੇ ਫਿਲਹਾਲ ਸਾਡਾ ਇੱਕ ਦਿਨ ਦਾ ਧਰਨਾ, ਪਰ ਅਸੀਂ ਸਰਕਾਰ ਨੂੰ ਇਹ ਸਪਸ਼ਟ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਧਰਨੇ ਨੂੰ ਤਾਂ ਫੇਲ ਕਰ ਦੇਗੀ, ਪਰ ਜਿਹੜੀ ਸਾਡੀ ਆਵਾਜ਼ ਹੈ ਆਮ ਲੋਕਾਂ ਤੱਕ ਪਹੁੰਚਾਉਣ ਨੂੰ, ਉਸ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾ, ਕਿਉਂਕਿ ਅਸੀਂ ਰੋਜ਼ਾਨਾ 5 ਤੋਂ 6 ਲੱਖ ਲੋਕਾਂ ਨੂੰ ਸਫ਼ਰ ਕਰਾਉਂਦੇ।
ਯੂਨੀਅਨ ਆਗੂਆਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਗਰ ਸਾਡੇ ਡਿਟੇਨ ਕੀਤੇ ਗਏ, ਗ੍ਰਿਫਤਾਰ ਕੀਤੇ ਗਏ ਇਸ ਯੂਨੀਅਨ ਦੇ ਆਗੂਆਂ ਨੂੰ ਰਿਹਾ ਨਹੀਂ ਕੀਤਾ ਗਿਆ ਤਾਂ ਫਿਰ ਪ੍ਰਦਰਸ਼ਨ ਲੰਬਾ ਖਿੱਚਿਆ ਜਾਵੇਗਾ। ਹੁਸਨ ਲਾਲ ਬਣੇ ਹੋਏ ਨੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਹੁਸਨ ਲਾਲ, ਜਾਣਨਾ ਚਾਹਾਂਗੇ ਜੋ ਯੂਨੀਅਨ ਦੇ ਆਗੂਆਂ ਨੇ ਪ੍ਰਦਰਸ਼ਨ ਦੇ ਲਈ ਮੋਰਚਾ ਖੋਲ ਦਿੱਤਾ ਹੈ ਤੇ ਕਈ ਗ੍ਰਿਫਤਾਰ ਵੀ ਕੀਤੇ ਗਏ ਨੇ, ਕੀ ਜਾਣਕਾਰੀ ਇਸ ਬਾਬਤ ਹੈ ਹੋਰ ਤੁਹਾਡੇ ਕੋਲ?
ਦੇਖੋ ਕਾਫੀ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ PRTC ਤੇ PUNBUS ਦੇ ਮੁਲਾਜ਼ਮ ਹੈਗੇ, ਪਿਛਲੇ 9 ਸਾਲਾਂ ਤੋਂ ਲਗਾਤਾਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਨੇ ਔਰ ਪਿਛਲੇ ਕੁਝ ਮਹੀਨੇ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਸੰਗਰੂਰ ਦੇ ਵਿੱਚ ਧਰਨਾ ਰੱਖਿਆ ਗਿਆ ਸੀ, ਜਿੱਥੇ ਇਹਨਾਂ ਦੇ ਕੁਝ ਸਾਥੀ ਜਿਹੜੇ ਹੈਗੇ ਡਿਟੇਨ ਕਰ ਲਏ ਗਏ ਸੀ। ਉਸ ਤੋਂ ਬਾਅਦ ਜਿਹੜੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ, ਜਿਸ ਦੇ ਮੱਦੇਨਜ਼ਰ ਹੀ ਅੱਜ ਇਹ ਧਰਨਾ ਫਿਰ ਦੁਬਾਰਾ ਸੰਗਰੂਰ ਵਿੱਚ ਰੱਖਿਆ ਗਿਆ ਸੀਗਾ ਕਿ ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ। ਹਾਲਾਂਕਿ ਪਿੱਛੇ ਦੋ ਵਾਰੀ ਟਰਾਂਸਪੋਰਟ ਮੰਤਰੀ ਦੇ ਨਾਲ, ਸਕੱਤਰ ਦੇ ਨਾਲ ਮੀਟਿੰਗਾਂ ਹੋਈਆਂ, ਜਿਹਦੇ ਵਿੱਚ ਇਹ ਮੰਨਿਆ ਸੀਗਾ ਕਿ ਜਿਹੜੇ ਤੁਹਾਡੇ ਮੁਲਾਜ਼ਮ ਫੜੇ ਸੀਗੇ, ਜਿਨ੍ਹਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਹੈਗਾ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਪਰ ਉਸ ਤੋਂ ਬਾਅਦ ਵੀ ਪੰਜਾਬ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰੀ ਹੈਗੀ ਆ। ਕਿਤੇ ਨਾ ਕਿਤੇ 3-4 ਮਹੀਨੇ ਬੀਤ ਜਾਣ ਤੋਂ ਬਾਅਦ ਹਾਲੇ ਤੱਕ ਵੀ ਇਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਔਰ ਅੱਜ ਜਿਹੜਾ ਹੈਗਾ ਧਰਨਾ ਜਿਹੜਾ ਸੰਗਰੂਰ ਦੇ ਵਿੱਚ ਰੱਖਿਆ ਗਿਆ ਸੀ ਇਹਨਾਂ ਮੁਲਾਜ਼ਮਾਂ ਵੱਲੋਂ, ਜਿੱਥੇ ਮੁਕੰਮਲ ਤੌਰ ਤੇ ਬੱਸਾਂ ਬੰਦ ਰੱਖਣ ਦਾ ਐਲਾਨ ਕੀਤਾ ਸੀਗਾ, ਤਾਂ ਜਿਸ ਦੇ ਚਲਦੇ ਬੀਤੀ ਰਾਤ ਹੀ ਜਿਹੜਾ ਇਹਨਾਂ ਨੇ ਜਿਹੜੇ ਸੰਘਰਸ਼ੀ ਯੋਧੇ ਸੀਗੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ ਹੈਗੀ। ਕਈ ਜਿਹੜੇ ਹੈਗੇ ਆ ਵਰਕਰ ਹੈਗੇ, ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਹੈਗਾ ਔਰ ਕਈ ਜਿਹੜੇ ਹੈਗੇ ਜਿਹੜੇ ਪੁਲਿਸ ਦੇ ਹਿਰਾਸਤ ਦੇ ਵਿੱਚ ਨਹੀਂ ਆਏ ਸੀਗੇ।
ਜੀ।
ਪਰ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਹੈਗੇ, ਇਹਨਾਂ ਦਾ ਇਹ ਕਹਿਣਾ ਹੈਗਾ, ਰੇਸ਼ਮ ਸਿੰਘ ਗਿੱਲਾ ਸਾਡੀ ਗੱਲ ਹੋਈ ਸੀਗੀ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਖਿਲਾਫ ਇਹ ਮੋਰਚਾ ਖੋਲ੍ਹਿਆ ਗਿਆ, ਪਰ ਪੰਜਾਬ ਸਰਕਾਰ ਖੁਦ ਹੀ ਸਾਡੇ ਸੰਘਰਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਅਸੀਂ ਇੱਕ ਦਿਨ ਦਾ ਜਿਹੜਾ ਐਲਾਨ ਕੀਤਾ ਸੀਗਾ, ਪਰ ਹੋ ਸਕਦਾ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਸਾਨੂੰ ਖਰਾਬ ਕਰਨ ਦੀ ਗੱਲ ਫੜੋ ਫੜੀ ਜਾਂ ਇੱਕ ਖੇਲ ਖੇਡ ਰਹੀ ਆ, ਉਹ ਥੋੜਾ ਆਉਣ ਵਾਲੇ ਦਿਨਾਂ 'ਚ ਜਿਹੜਾ ਐਲਾਨ ਲੰਬਾ ਵੀ ਹੋ ਸਕਦਾ, ਜੇਕਰ ਸਰਕਾਰ ਨੇ ਸਾਡੇ ਧਰਨੇ ਨੂੰ ਅੱਜ ਫੇਲ ਕੀਤਾ ਤਾਂ। ਜੀ।
ਠੀਕ ਹੈ, ਫਿਲਹਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੁਸਨ ਲਾਲ ਇਸ ਤਮਾਮ ਜਾਣਕਾਰੀ ਲਈ। ਅੱਗੇ ਵੀ ਤੁਹਾਡੇ ਤੋਂ ਤਸਵੀਰਾਂ ਦੇ ਨਾਲ ਨਾਲ ਜਾਣਕਾਰੀ ਲੈਂਦੇ ਰਵਾਂਗੇ। ਅੱਜ ਯੂਨੀਅਨ ਨੇ ਸੀਐਮ ਦੀ ਰਿਹਾਇਸ਼ ਦੇ ਘਿਰਾਓ ਦਾ ਐਲਾਨ ਕਰ ਦਿੱਤਾ ਹੈ। ਬੀਤੇ ਦਿਨੀ ਕੱਚੇ ਮੁਲਾਜ਼ਮਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਸੀ, ਪਰ ਮੀਟਿੰਗ ਬੇਸਿੱਟਾ ਰਹੀ ਸੀ। ਟਰਾਂਸਪੋਰਟ ਸਕੱਤਰ ਦੇ ਨਾਲ ਹੋਈ ਬੈਠਕ ਦੇ ਵਿੱਚ ਕੋਈ ਵੀ ਮਸਲੇ ਦਾ ਹੱਲ ਨਹੀਂ ਨਿਕਲਿਆ ਸੀ, ਜਿਸ ਤੋਂ ਬਾਅਦ ਸਾਫ਼ ਤੌਰ ਤੇ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਅੱਜ PRTC PUNBUS ਯੂਨੀਅਨ ਦੇ ਵੱਲੋਂ ਸੀਐਮ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ, ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਯੂਨੀਅਨ ਦੇ ਆਗੂਆਂ ਦੇ ਘਰਾਂ ਉੱਤੇ ਪੁਲਿਸ ਦੀ ਛਾਪੇਮਾਰੀ ਵੀ ਹੋਈ ਹੈ, ਜਿਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੱਚੇ ਮੁਲਾਜ਼ਮਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਬੇਸਿੱਟਾ ਰਹੀ ਹੈ ਤੇ ਅੱਜ ਇੱਕ ਵਾਰ ਫਿਰ ਤੋਂ ਹੜਤਾਲ ਜਾਰੀ ਰਹੇਗੀ। ਅੱਜ ਯੂਨੀਅਨ ਦੇ ਨੇ ਸੀਐਮ ਦੀ ਰਿਹਾਇਸ਼ ਦੇ ਘਿਰਾਓ ਦਾ ਐਲਾਨ ਕੀਤਾ ਹੋਇਆ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਸੂਬਾ ਸਰਪ੍ਰਸਤ ਤੇ ਫਿਰੋਜ਼ਪੁਰ ਤੋਂ ਡੀਪੂ ਪ੍ਰਧਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੀ ਰਿਹਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਗੁਰਦਰਸ਼ਨ ਬਣੇ ਹੋਏ ਨੇ, ਉਹਨਾਂ ਦਾ ਰੁਖ ਕਰ ਲੈਣਾ। ਗੁਰਦਰਸ਼ਨ, ਜਾਣਨਾ ਚਾਹਾਂਗੇ ਉੱਥੇ ਕੀ ਸਥਿਤੀ ਹੈ, ਉੱਥੇ ਮੁਲਾਜ਼ਮਾਂ ਦਾ ਕੀ ਕੁਝ ਕਹਿਣਾ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ, ਕਿਉਂਕਿ PRTC ਦੇ ਮੁਲਾਜ਼ਮਾਂ ਦੀ ਜਿਹੜੀ ਕੱਲ੍ਹ 12 ਵਜੇ ਗੇਟ ਰੈਲੀ ਰੱਖੀ ਗਈ ਸੀ ਤੇ ਉਸੇ ਦੌਰਾਨ ਇਹਨਾਂ ਦਾ ਕਹਿਣਾ ਸੀ ਕਿ ਜਿੰਨਾ ਟਾਈਮ ਤੱਕ ਮੀਟਿੰਗ ਚੱਲੇਗੀ ਸਰਕਾਰ ਨਾਲ, ਉਨਾ ਟਾਈਮ ਸਾਡੀ ਜਿਹੜੀ ਮੀਟਿੰਗ ਗੇਟ ਰੈਲੀ ਹੈ ਜਿਹੜੀ ਉਹ ਚੱਲਦੀ ਰਹੇਗੀ, ਕਿਉਂਕਿ ਜਿਹੜੀ ਮੀਟਿੰਗ ਹੈ ਉਹ ਕਿਤੇ ਨਾ ਕਿਤੇ ਜਿਹੜੀ ਰੈਲੀ ਆ ਉਹਨੂੰ ਜਿਹੜਾ ਰੱਦ ਕਰਨ ਦੇ ਲਈ ਕੀਤੀ ਜਾਂਦੀ ਹੈ। ਤੇ ਹੁਣ ਅੱਜ ਦਾ ਜਿਹੜਾ ਇਹਨਾਂ ਦਾ ਐਲਾਨ ਕੀਤਾ, ਕੱਲ੍ਹ ਜਿਹੜੀ ਮੀਟਿੰਗ ਸਰਕਾਰ ਨਾਲ ਹੋਈ ਉਹ ਬੇਸਿੱਟਾ ਰਹੀ ਹੈ, ਜਿਹਦੇ ਕਾਰਨ ਸੀਐਮ ਭਗਵੰਤ ਮਾਨ ਸੰਗਰੂਰ ਦੀ ਜਿਹੜੀ ਰਿਹਾਇਸ਼ ਆ ਉੱਥੇ ਵੱਡਾ ਸੂਬੇ ਦਾ ਇਕੱਠ ਹੈ ਜਿਹੜਾ ਹੋਣ ਵਾਲਾ। PRTC ਦੀਆਂ ਮੰਗਾਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਕਿ 28 ਨਵੰਬਰ ਨੂੰ ਜਿਹੜਾ ਸੰਗਰੂਰ ਦੇ ਵਿੱਚ ਪੈਟਰੋਲ ਪਾ ਕੇ ਮੁਲਾਜ਼ਮਾਂ ਵੱਲੋਂ ਅੱਗ ਲਗਾਈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਵੀ ਅੱਗ ਨੇ ਆਪਣੀ ਗਿਰਫਤ ਦੇ ਵਿੱਚ ਲੈ ਲਿਆ ਸੀ ਤੇ ਉਸ ਦੇ ਸਬੰਧ ਵਿੱਚ ਜਿਹੜੇ ਪਰਚੇ ਹੋਏ ਆ ਇਰਾਦਾ ਕਤਲ ਦੇ, ਉਹਦੇ ਵਿੱਚ ਜਿਹੜੇ ਹਿਰਾਸਤ ਦੇ ਵਿੱਚ ਲੈ ਗਏ ਮੁਲਾਜ਼ਮ ਨੇ PRTC ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਰਿਹਾਈ ਦੇ ਲਈ ਜਿਹੜਾ ਅੱਜ ਵੱਡਾ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ ਸੀਐਮ ਭਗਵੰਤ ਮਾਨ ਦੀ ਜਿਹੜੀ ਰਿਹਾਇਸ਼ ਦੇ ਅੱਗੇ, ਜਿਹਦੇ ਵਿੱਚ ਜਿਹੜਾ ਮੁਲਾਜ਼ਮਾਂ ਦਾ ਕਹਿਣਾ ਕਿ ਜਿਹੜਾ ਰੋਸ ਹੈ ਇਹ ਸ਼ਾਂਤੀ ਦੇ ਨਾਲ ਕੀਤਾ ਜਾਊਗਾ, ਸ਼ਾਂਤੀਪੂਰਵਕ ਰੋਸ ਰਹੂਗਾ, ਪਰ ਦੇਖਣਾ ਹੋਵੇਗਾ ਜਿਸ ਤਰ੍ਹਾਂ ਦੇ ਹਾਲਾਤ 28 ਨਵੰਬਰ ਨੂੰ ਸੰਗਰੂਰ ਦੇ ਵਿੱਚ ਬਣੇ ਸੀ ਉਸੇ ਤਰ੍ਹਾਂ ਦੇ ਹਾਲਾਤ ਕਿਤੇ ਪੈਦਾ ਨਾ ਹੋ ਜਾਣ, ਇਹ ਜਿਹੜਾ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਮੁਲਾਜ਼ਮ ਨੇ ਜਿਹੜੇ ਲਗਾਤਾਰ ਗੇਟ ਰੈਲੀਆਂ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੀਆਂ ਸਵਾਰੀਆਂ ਨੇ, ਜਦੋਂ ਵੀ ਕੋਈ PRTC PUNBUS ਦੀ ਜਿਹੜੀ ਹੜਤਾਲ ਹੁੰਦੀ ਆ ਉਹਦੇ ਵਿੱਚ ਜਿਹੜੀਆਂ ਸਵਾਰੀਆਂ ਨੇ, ਸਫ਼ਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਕਾਫੀ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜੀ ਤਸਵੀਰ ਸਾਹਮਣੇ ਆਈ ਸੀ ਕਿ ਬੱਸ ਸਟੈਂਡਾਂ ਦੇ ਉੱਪਰ ਜਿਹੜੇ ਲੋਕ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਸਾਂ ਦੀ ਉਡੀਕ ਕਰ ਰਹੇ ਸੀ, ਜਿਹਦੇ ਵਿੱਚ ਭਾਵੇਂ ਬੱਚੇ ਹੋਣ ਭਾਵੇਂ ਔਰਤਾਂ ਹੋਣ ਜੋ ਫ੍ਰੀ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸੇ ਨੇ ਜ਼ਰੂਰੀ ਕੰਮਾਂ ਦੇ ਲਈ ਜਾਣਾ ਹੁੰਦਾ। ਪਰ ਜਿਹੜੇ PRTC ਦੇ ਮੁਲਾਜ਼ਮ ਨੇ, ਜਿਵੇਂ ਗੱਲ ਕੀਤੀ ਜਾਵੇ ਅੱਜ ਸਵੇਰ ਤੋਂ ਹੀ ਭਾਵੇਂ ਸੂਬਾ ਪ੍ਰਧਾਨ ਹੈ ਭਾਵੇਂ ਜ਼ਿਲ੍ਹਾ ਪ੍ਰਧਾਨ ਹੈ, ਸਾਰਿਆਂ ਦੇ ਫੋਨ ਨੇ ਜਿਹੜੇ ਸੁੱਚ ਆਫ ਆ ਰਹੇ ਨੇ, ਜਿਨ੍ਹਾਂ ਨਾਲ ਕੋਈ ਗੱਲ ਰਾਬਤਾ ਜਿਹੜਾ ਨਹੀਂ ਹੋ ਰਿਹਾ।
ਕਿਤੇ ਨਾ ਕਿਤੇ ਇਹ ਵੀ ਜਿਹੜਾ ਜਾਪ ਰਿਹਾ ਕਿਤੇ ਜਿਹੜਾ ਰਿਟੇਨ ਨਾ ਕੀਤਾ ਗਿਆ ਹੋਵੇ, ਜਾਂ ਫਿਰ ਜਿਹੜੀ ਜਾਣ ਬੁੱਝ ਕੇ ਜਿਹੜੇ ਫੋਨ ਨੇ ਉਹ ਬੰਦ ਕੀਤੇ ਜਾ ਸਕਦੇ ਨੇ ਕਿ ਕਿਤੇ ਲੋਕੇਸ਼ਨ ਜਿਹੜੀ ਟਰੇਸ ਕਰਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਨਾ ਲਿਆ ਜਾਵੇ। ਪਰ ਅੱਜ ਜਿਹੜਾ ਵੱਡਾ ਇਕੱਠ ਹੈ ਸੂਬੇ ਦੇ ਵਿੱਚੋਂ ਵੱਡਾ ਇਕੱਠ ਹੈ ਜਿਹੜਾ ਸੰਗਰੂਰ ਸੀਐਮ ਦੀ ਰਿਹਾਇਸ਼ ਦੇ ਸਾਹਮਣੇ ਹੋਣ ਵਾਲਾ, ਦੇਖਣ ਵਾਲਾ ਇਹ ਹੋਵੇਗਾ ਕਿ ਮਾਹੌਲ ਕਿੱਦਾਂ ਦਾ ਰਹਿੰਦਾ। ਜੀ
ਗੁਰਦਰਸ਼ਨ, ਸਿੱਧੇ ਤੌਰ ਉੱਤੇ ਜਿਵੇਂ ਇਹਨਾਂ ਮੁਲਾਜ਼ਮਾਂ ਨੂੰ ਡਿਟੇਨ ਕੀਤਾ ਜਾ ਰਿਹਾ, ਮਸਲੇ ਦਾ ਹੱਲ ਤਾਂ ਹੈ ਹੀ ਨਹੀਂ। ਉਹਨਾਂ ਦਾ ਪ੍ਰਦਰਸ਼ਨ ਕਰਨ ਦਾ ਬਿਲਕੁਲ ਇੱਥੇ ਰਾਈਟ ਹੈ, ਪਰ ਉਸ ਦੇ ਬਾਵਜੂਦ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ।
ਬਿਲਕੁਲ, ਜਿਸ ਤਰ੍ਹਾਂ ਸਰਕਾਰ ਦਾ ਜਿਹੜਾ ਜਦੋਂ ਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ ਉਦੋਂ ਤੋਂ ਹੀ ਰਵੱਈਆ ਸਰਕਾਰ ਦਾ ਇਹੀ ਰਿਹਾ ਕਿ ਜਿੱਥੇ ਜਿਹੜੀ ਕਹਿ ਸਕਦੇ ਹਾਂ ਕਿ ਹੱਕੀ ਮੰਗਾਂ ਦੇ ਲਈ ਜਿੰਨੇ ਵੀ ਭਾਵੇਂ ਕੱਚੇ ਮੁਲਾਜ਼ਮ ਨੇ, ਭਾਵੇਂ ਬੇਰੁਜ਼ਗਾਰ ਨੇ, ਭਾਵੇਂ ਜਿਹੜੇ ETT ਮੁਲਾਜ਼ਮ ਨੇ, ਬੀਐਡ ਟੈਟ ਪਾਸ ਨੇ, ਸਾਰੇ ਧਰਨੇ ਨੇ ਜਿਹੜੇ ਜਦੋਂ ਦੀ ਸਰਕਾਰ ਦੂਜੇ ਦਿਨ ਤੋਂ ਹੀ ਸੰਗਰੂਰ ਦੇ ਵਿੱਚ ਸੀਐਮ ਦੀ ਰਿਹਾਇਸ਼ ਦੇ ਸਾਹਮਣੇ ਜਿਹੜੇ ਧਰਨੇ ਨੇ ਸ਼ੁਰੂ ਹੋ ਚੁੱਕੇ ਸੀ। ਪਰ ਸਰਕਾਰ ਦਾ ਇਹੀ ਰਿਹਾ ਕਿ ਜਿਹੜੇ ਧਰਨੇ, ਜਿਹੜਾ ਰਾਈਟ ਬਣਦਾ ਹਰ ਇੱਕ ਦਾ ਆਪਣੀ ਹੱਕੀ ਮੰਗਾਂ ਦੇ ਲਈ ਪ੍ਰੋਟੈਸਟ ਕਰਨਾ ਉਹਨਾਂ ਦਾ ਰਾਈਟ ਹੈ, ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਕਾਰ ਦੀ ਇਹ ਕਹਿ ਸਕਦੇ ਹਾਂ ਕਿ ਸਰਕਾਰ ਦੀਆਂ ਨਾਕਾਮੀਆਂ ਨੇ ਜਿਹੜੀਆਂ ਹੁਣ ਉਹਨੂੰ ਲੁਕਾਉਣ ਦੇ ਲਈ ਪ੍ਰੋਟੈਸਟਾਂ ਨੂੰ ਵੀ ਰੋਕਿਆ ਜਾ ਰਿਹਾ। ਪਰ ਅੱਜ ਜਿਹੜਾ ਸੰਗਰੂਰ ਦੇ ਵਿੱਚ ਪ੍ਰੋਟੈਸਟ ਹੋਣ ਵਾਲਾ, ਇਹ ਮੇਰੇ ਖਿਆਲ 'ਚ ਜਿਹੜਾ ਸੀਐਮ ਦੀ ਰਿਹਾਇਸ਼ ਦੇ ਅੱਗੇ PRTC ਮੁਲਾਜ਼ਮ ਜਿਹੜੇ ਹੈਗੇ ਆ ਉਹ ਮੇਰੇ ਖਿਆਲ 'ਚ ਪਹਿਲੀ ਵਾਰ ਜਿਹੜੇ ਸੰਗਰੂਰ ਦੀ ਸੀਐਮ ਦੀ ਰਿਹਾਇਸ਼ ਦੇ ਸਾਹਮਣੇ ਆਇਆ। ਨਹੀਂ ਅੱਜ ਤੱਕ ਜਿਹੜਾ ਇਹਨਾਂ ਨੇ ਜਿੰਨੇ ਵੀ ਪ੍ਰੋਟੈਸਟ ਕੀਤੇ ਆ ਬੱਸ ਸਟੈਂਡ ਦੇ ਗੇਟ ਰੈਲੀ ਤੇ ਹੀ ਹੋਏ ਆ। ਪਰ ਅੱਜ ਜਿਹੜਾ ਵੱਡਾ ਜਿਹੜਾ ਸੂਬੇ ਦੇ ਵਿੱਚੋਂ ਸਾਰੇ ਜਿਹੜੇ ਕੱਚੇ ਮੁਲਾਜ਼ਮ ਨੇ ਪਹੁੰਚ ਰਹੇ ਨੇ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਸਰਕਾਰ ਦੇ ਲਈ ਸੰਕੇਤ ਹੈ ਕਿ ਚੇਤਾਵਨੀ ਹੈ ਕਿ ਹੁਣ ਅਸੀਂ ਤੁਹਾਡੇ ਰਿਹਾਇਸ਼ ਦੇ ਅੱਗੇ ਆ ਰਹੇ ਹਾਂ ਤੇ ਸ਼ਾਂਤੀਪੂਰਵਕ ਧਰਨਾ ਲਾਵਾਂ।
ਜੀ
ਪਰ ਮਾਹੌਲ ਕਿੱਦਾਂ ਦਾ ਬਣਦਾ ਇਹ ਜ਼ਰੂਰ ਦੇਖਣ ਵਾਲਾ ਹੋਊਗਾ ਜੀ।
ਠੀਕ ਹੈ ਗੁਰਦਰਸ਼ਨ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਲਈ। ਤਾਂ ਹੜਤਾਲ ਜਾਰੀ ਰਹੇਗੀ। ਹਾਲਾਂਕਿ ਜਿਵੇਂ ਸਾਡੇ ਸਹਿਯੋਗੀ ਗੁਰਦਰਸ਼ਨ ਵੱਲੋਂ ਵੀ ਜਾਣਕਾਰੀ ਇਸ ਬਾਬਤ ਸਾਂਝੀ ਕੀਤੀ ਗਈ ਕਿ ਜਿੱਥੇ ਇਹਨਾਂ ਮੁਲਾਜ਼ਮਾਂ ਨੂੰ ਹਮੇਸ਼ਾ ਹੀ ਬੱਸ ਸਟੈਂਡ ਉੱਤੇ ਹੀ ਪ੍ਰਦਰਸ਼ਨ ਕਰਦੇ ਦੇਖਿਆ ਜਾਂਦਾ ਰਿਹਾ ਹੈ, ਪਰ ਇਹ ਬਹੁਤ ਆਮ ਨਾਲੋਂ ਅੱਡ ਤੋਂ ਪ੍ਰਦਰਸ਼ਨ ਹੋਣ ਜਾ ਰਿਹਾ ਹੈ, ਕਿਉਂਕਿ ਇਹਨਾਂ ਤਮਾਮ ਮੁਲਾਜ਼ਮਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਜਿਹੜੇ ਆਗੂ ਹਨ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਜਿਸ ਕਰਕੇ ਉਹ ਜ਼ਿਆਦਾ ਗੁੱਸੇ ਦੇ ਵਿੱਚ ਨੇ। ਪ੍ਰਦਰਸ਼ਨ ਕਰਨ ਦਾ ਐਲਾਨ ਕਰ ਦਿੱਤਾ ਗਿਆ ਤੇ ਕਿਹਾ ਗਿਆ ਹੈ ਕਿ ਹੁਣ ਇਹ ਪ੍ਰਦਰਸ਼ਨ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਕੀਤਾ ਜਾਵੇਗਾ।